ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਉਮੀਦ ਕਰਦੇ ਆ ਸਾਰੇ ਭਰਾ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ। ਸੋ ਬਾਈ ਜੀ, ਅੱਜ ਇੱਕ ਵਾਰ ਫਿਰ ਤੋਂ ਵੱਟਾਂ ਪਾਉਣ ਵਾਲਾ ਜਿੰਦਰਾ ਰੈਡੀ ਕਰਕੇ ਲੈ ਕੇ ਆਏ ਆ। ਦਰਅਸਲ ਬਾਈ ਮਨਜੀਤ ਆਪਣੇ ਪਿੰਡੋਂ ਹੀ ਕੋਟਸਮੀਰ ਤੋਂ ਆਪਣੇ ਕੋਲੇ ਪਹੁੰਚਿਆ ਸੀ। ਸੋ ਬਾਈ ਨੇ ਨਾ ਸਪੈਸ਼ਲ ਐਡੀਸ਼ਨ 36 ਨਿਊ ਹਾਲੈਂਡ 36 ਸੀ ਟਰੈਕਟਰ ਦੇ ਮਗਰ ਆਪਣੇ ਕੋਲੋਂ ਜਿੰਦਰਾ ਬਣਵਾਇਆ ਬਾਈ, ਸਪੈਸ਼ਲ ਡਿਮਾਂਡ ਦੇ ਉੱਤੇ। ਸੋ ਬਾਈ ਨੇ ਇੱਕ ਦੋ ਕੰਡੀਸ਼ਨਾਂ ਰੱਖੀਆਂ ਸੀ ਆਪਣੇ ਕੋਲੇ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਬਾਈ ਨੇ ਡਿਮਾਂਡ ਤੇ ਆਪਣੇ ਕੋਲੋਂ ਤਿਆਰ ਕਰਵਾਇਆ ਹੈਗਾ। ਸੋ ਉਸ ਹਿਸਾਬ ਨਾਲ ਇਹਦੀ ਮੇਨਟੇਨ ਆਪਾਂ ਇਹਦੀ ਘੋੜੀ ਰੱਖੀ ਹੋਈ ਆ, ਫਰੇਮ ਵੀ ਵਧੀਆ ਲਾਇਆ ਹੋਇਆ ਇਹਦੇ ਵਿੱਚ। ਬਾਕੀ ਜੇ ਗੱਲ ਕਰੀਏ ਨਾ ਬਾਈ ਜੀ, ਇਹਦੇ ਵਿੱਚ ਆਪਾਂ ਜਿਹੜਾ ਜਿੰਦਰਾ ਬਣਾਇਆ ਹੈਗਾ, ਇਹਦਾ ਮੇਨ ਜਿਹੜੀ ਸਪੈਸ਼ਲਿਸਟੀ ਹੈ, ਜਿਹੜੀ ਸਪੈਸ਼ਲਿਸਟ ਇਹਦੇ ਵਿੱਚ ਹੈਗੀ ਆ, ਉਹ ਆ ਬਾਈ ਜੀ, ਇਹ ਜਿੰਦਰਾ ਨਾ ਜਿਹੜਾ ਇਹ ਇੰਨਾ ਕੁ ਜ਼ਿਆਦਾ ਚੌੜਾ ਆਪਾਂ ਰੱਖਿਆ ਹੋਇਆ, ਜਿਹੜਾ ਟਰੈਕਟਰ ਦੀ ਸਾਰੀ ਲੀਹ ਲੈ ਕੇ ਜਾਂਦਾ ਹੈਗਾ। ਸੋ ਬਾਈ ਨੂੰ ਆਪਾਂ ਭਰੋਸਾ ਦਵਾਇਆ ਵੀ ਫੁੱਲ ਸ਼ੁੱਧ ਚੱਲਣਾ ਜਿੰਦਰਾ, ਆਪਣੀ ਇਹ ਚੀਜ਼ ਦੀ ਗਾਰੰਟੀ ਆ। ਬਾਕੀ ਜਿੰਨੇ ਮਰਜ਼ੀ ਕਰੜੇ ਥਾਂ 'ਚ ਵੱਟ ਪਾ ਲਏ ਤੁਸੀਂ, ਇਸ ਚੀਜ਼ ਦੀ ਵੀ ਆਪਣੀ ਫੁੱਲ ਔਨ ਗਾਰੰਟੀ ਹੈ ਜੀ। ਸੋ ਇਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਜਿੰਦਰੇ ਬਾਰੇ ਸਾਰੀ। ਸੋ ਆਪਣੇ ਨਾਲ ਜੁੜੇ ਰਹੋ ਤੇ ਜਿਹੜਾ ਭਰਾ ਆਪਣੇ ਨਾਲ ਜੁੜਿਆ ਹੋਇਆ ਬਾਈ ਫੇਸਬੁੱਕ ਪੇਜ ਤੇ ਤੇ YouTube channel ਉੱਤੇ, ਸੋ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਤੇ ਜਿਹੜਾ ਭਰਾ ਪਹਿਲੀ ਵਾਰ ਆਇਆ YouTube channel ਤੇ ਤੇ ਫੇਸਬੁੱਕ ਪੇਜ ਤੇ, YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ ਜੀ। ਸੋ ਗੱਲਬਾਤ ਕਰਦੇ ਹਾਂ ਜਿੰਦਰੇ ਬਾਰੇ। ਤੁਹਾਨੂੰ ਵਾਈਡ ਚ ਆਪਾਂ ਐਂਗਲ ਦੇ ਵਿੱਚ ਆਪਾਂ ਦਿਖਾ ਤਾਂ ਦਿੱਤਾ ਸਾਰਾ ਵੀ ਇਹ ਟਰੈਕਟਰ ਦੀ ਸਾਰੀ ਲੀਹ ਲੈ ਕੇ ਜਾਂਦਾ, ਇੰਨਾ ਕੁ ਚੌੜਾ ਆਪਾਂ ਇਹਨੂੰ ਰੱਖਿਆ ਹੋਇਆ ਹੈਗਾ। ਸੋ ਇਹਦੇ ਵਿੱਚ ਹੀ ਇਹ ਘੋੜੀ ਦੀ ਗੱਲ ਕਰੀਏ ਨਾ ਆਪਾਂ, ਇਹਦੇ ਵਿੱਚ ਘੋੜੀ ਹੈ ਜਿਹੜੀ, ਉਹਨੂੰ ਆਪਾਂ 16 ਵਾਲੇ 18 ਵਾਲੇ ਟਾਇਰਾਂ ਦੇ ਵਿੱਚ ਮੇਨਟੇਨ ਰੱਖਿਆ ਹੋਇਆ, ਇੰਨਾ ਕੁ ਜ਼ਿਆਦਾ ਉਚਾਈ ਰੱਖੀ ਹੋਈ ਹੈ ਘੋੜੀ ਦੀ, 2.5 ਇੰਚੀ 3 ਸੂਤ ਦੀ ਇਹਦੇ ਵਿੱਚ ਆਪਾਂ ਘੋੜੀ ਲਾਈ ਹੋਈ ਹੈ ਜੀ। ਬਾਕੀ ਜੇ ਇਹਦੇ ਵਿੱਚ ਆਪਾਂ ਫਰੇਮ ਦੀ ਗੱਲ ਕਰੀਏ ਨਾ, ਫਰੇਮ ਜਿਹੜਾ ਆਪਾਂ ਇਹਦੇ ਵਿੱਚ ਅਪਲਾਈ ਕੀਤਾ ਹੋਇਆ, ਲਾਇਆ ਹੋਇਆ ਹੈਗਾ, ਉਹ ਲਾਇਆ ਹੋਇਆ 2.5 ਇੰਚੀ 3 ਸੂਤ ਆ, 3 ਸੌਰੀ 3 ਇੰਚੀ 2.5 ਸੂਤ ਦਾ, ਪੂਰਾ ਮੋਟਾ ਐਂਡ ਹੈਵੀ। ਸੋ ਇਹਦੇ ਵਜਨ ਦੀ ਗੱਲ ਕਰਾਂਗੇ ਆਪਾਂ, ਵਜਨ ਇਹਦੇ ਵਿੱਚ 1 ਕੁਇੰਟਲ 15 ਕਿਲੋ 20 ਕਿਲੋ ਦੇ ਨੀਅਰ ਅਬਾਊਟ ਇਸ ਜਿੰਦਰੇ ਦੇ ਵਿੱਚ ਵਜਨ ਹੈਗਾ। ਸੋ ਬਾਈ ਜੀ, ਜਿੰਦਰੇ ਦਾ ਵਜਨ ਇੰਨਾ ਘੱਟ ਹੋਣ ਦਾ ਕਾਰਨ ਇਹ ਹੈ ਕਿਉਂਕਿ ਕਈ ਵਾਰੀ ਇਕੱਲੇ ਬੰਦੇ ਨੂੰ ਜਿੰਦਰਾ ਪਾਉਣਾ ਪੈਂਦਾ ਨਾ, ਸੋ ਉਹ ਸੌਖਾ ਪੈ ਜਾਂਦਾ। ਬਾਕੀ ਵਜਨ ਨਹੀਂ ਜ਼ਿਆਦਾ ਕੰਮ ਕਰਦਾ ਸੰਦ ਦੇ ਵਿੱਚ, ਵਜਨ ਦੀ ਕੋਈ ਇੰਨੀ ਅਹਿਮੀਅਤ ਨਹੀਂ ਹੁੰਦੀ, ਸੰਦ ਆ ਜਿਹੜਾ ਸੁੱਧ ਚੱਲਣਾ ਚਾਹੀਦਾ। ਸੋ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਸੋ ਬਾਈ ਆਪਣੇ ਖੇਤ ਜਦੋਂ ਪਹੁੰਚਿਆ, ਬਾਈ ਨਾਲ ਆਪਾਂ ਗੱਲਬਾਤ ਤੁਹਾਡੀ ਕਰਾਵਾਂਗੇ ਤੇ ਨਾਲੇ ਬਾਈ ਦਾ ਰਿਵਿਊ ਲਵਾਂਗੇ। ਬਾਕੀ ਵੱਟਾਂ ਪਾਉਂਦਾ ਵੀ ਤੁਹਾਨੂੰ ਐਤਕੀ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਦਿਖਾਇਆ ਸੀ, ਇਕੱਲਾ ਜਿੰਦਰੇ ਬਾਰੇ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ, ਬਟ ਇਸ ਵਾਰ ਆਪਾਂ ਤੁਹਾਨੂੰ ਵੱਟਾਂ ਪਾਉਂਦਾ ਵੀ ਜਿੰਦਰਾ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਸੁੱਧ ਚੱਲਦਾ। ਬਾਈ ਦੀ ਜ਼ਬਾਨੀ ਤੁਹਾਨੂੰ ਸਾਰੀ ਗੱਲਬਾਤ ਸੁਣਾਵਾਂਗੇ, ਕਰਾਵਾਂਗੇ। ਸੋ ਪਹੁੰਚਾਂਗੇ। ਲਓ ਵੀ ਸੱਜਣੋ, ਬਾਈ ਪਹੁੰਚ ਗਿਆ ਖੇਤ, ਉਹ ਫਿਰਦਾ ਬਾਈ। ਉਹ ਬਾਈ ਜਦੋਂ ਵੱਟ ਪਾਈ, ਬਾਈ ਨਾਲ ਗੱਲਬਾਤ ਮਾਰਦੇ ਕੈਮਰਾ, ਉਹ ਖੜਾ ਬਾਈ ਜੋੜੀ ਜਿੰਦਰਾ। ਸੋ ਪਹਿਲਾਂ ਵੱਟ ਪਾ ਕੇ ਦਿਖਾਵਾਂਗੇ ਤੁਹਾਨੂੰ, ਫਿਰ ਬਾਈ ਨਾਲ ਗੱਲਬਾਤ ਕਰਾਵਾਂਗੇ ਕਿਵੇਂ ਲੱਗਿਆ ਆਪਣਾ ਕੰਮਕਾਰ ਤੇ ਕਿਵੇਂ ਵੱਟ ਪਾਉਣੀ ਹੈ। ਸੋ ਬਾਈ ਦੇ ਜ਼ਬਾਨੀ ਸਾਰਾ ਕੁਝ ਤੁਹਾਨੂੰ ਦੱਸਾਂਗੇ, ਵੀਡੀਓ 'ਚ ਜੁੜੇ ਰਹੋ, ਸਕਿਪ ਨਾ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਭਰਾਵਾਂ। ਚੱਲ ਵੀ ਚੱਲ।
ਲੈ ਵੀ ਮਿੱਤਰਾ, ਤੁਰਿਆ ਕਰਾਂ ਮਗਰੀ ਆ ਜਾ। ਦਿਖਾਈ ਚੱਲ, ਦਿਖਾਈ ਚੱਲ ਬਾਈ। ਲੈ ਬਾਈ ਆਪਣੇ ਤੋਂ ਅੱਜ ਤੋਂ 5-7 ਸਾਲ, 10 ਸਾਲ ਪਹਿਲਾਂ ਬਾਈ ਜਿੰਦਰੇ ਲੈ ਕੇ ਆਏ ਸੀ, ਨੰਬਰਦਾਰ ਸਾਡੇ ਪਿੰਡ ਦੇ ਆ ਬਾਈ। ਤੇ ਇਹਨੂੰ ਵੀ ਪੁੱਛਦੇ ਆ ਬਾਈ ਨੂੰ ਵੀ ਕਿਵੇਂ ਉਦੋਂ ਜਿੰਦਰਾ ਬਣਾਏ ਸੀ, ਉਹਨੂੰ ਕਿਵੇਂ ਵੱਟ ਪਾਉਂਦਾ ਸੀ। ਇਹ ਨਵੀਂ ਟੈਕਨੀਕ ਦਾ, ਇਹ ਵੀ ਵਧੀਆ ਵੱਟ ਪਾਉਂਦਾ, ਤੁਹਾਡੇ ਸਾਹਮਣੇ ਵੱਟ ਪਾਈ, ਉਹਦੇ ਨਾਲ ਗੱਲ ਕਰਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਆ? ਹੋਰ ਬਾਈ ਠੀਕ ਠਾਕ ਆ?
ਠੀਕ ਠਾਕ, ਵਧੀਆ।
ਬਾਈ ਪਹਿਲਾਂ ਕਿੰਨਾ ਕੁ ਚਿਰ ਹੋ ਗਿਆ ਜਿੰਦਰੀ ਬਣਾਈ ਨੂੰ ਆਪਣੇ?
ਹੋ ਗਏ ਹੋਣਗੇ 8-9 ਸਾਲ ਵੀਰੇ।
ਅੱਛਾ ਵੀਰੇ, ਵਧੀਆ ਵੱਟ ਪਾਈ?
ਪੂਰੀ ਸਿਰਾ ਵੱਟ ਪਾਉਂਦਾ।
ਪੂਰੀ ਕਾਮਯਾਬ ਆ?
ਹਾਂ, ਪੂਰੀ ਕਾਮਯਾਬ।
ਠੀਕ ਹੈ। ਵਧੀਆ ਖੜਾਉਂਦਾ, ਕੋਈ ਦਾਣਾ ਦੂਣਾ ਤਾਂ ਨਹੀਂ ਚੱਕਦਾ?
ਨਾ ਨਾ, ਦਾਣਾ ਵੀ ਨਹੀਂ ਚੱਕਦਾ, ਨਾਲੇ ਨਰਮਾ ਵਧ ਗਿਆ, ਉੱਗਰਿਆ ਗਾ ਚਾਰ ਚੁਫੇਰੇ ਵੱਟਾਂ ਦੇ ਦੋਵੇਂ ਪਾਸੇ।
ਪੂਰਾ ਵਧੀਆ ਹੈ?
ਹਾਂ, ਪੂਰੀ ਵਧ ਗਿਆ।
ਠੀਕ ਹੈ, ਠੀਕ ਹੈ। ਬਾਕੀ ਖਾਲਸਾ ਉਹ ਆਉਂਦਾ ਬਾਈ, ਉਹਦੇ ਨਾਲ ਵੀ ਤੁਹਾਡੀ ਗੱਲਬਾਤ ਬਣੀ ਗੱਲ।
ਬਹੁਤ ਵਧੀਆ ਜੀ, ਬਣੀ ਗੱਲ ਜੀ, ਵਧੀਆ।
ਪੂਰੀ ਵਧੀਆ ਵੱਟ ਪਾਈ ਹੈ ਨਾ?
ਪੂਰੀ ਵਧੀਆ।
ਕੋਈ ਕਮੀ ਪੇਸ਼ੀ ਬਾਈ?
ਕੋਈ ਕਮੀ ਨਹੀਂ ਭਰਾ।
ਪੂਰਾ ਵਧੀਆ, ਸਾਰੀ ਟਰੈਕਟਰ ਦੀ ਲੀਹ ਲੈ ਕੇ ਜਾਂਦਾ ਹਨਾ?
ਹਾਂ ਹਾਂ, ਸਾਰੀ ਲੀਹ ਲੈ ਕੇ ਜਾਂਦਾ, ਦਿਸੀ ਜਾਂਦਾ ਬਾਕੀ।
ਹਾਂ, ਬਾਕੀ ਸਿੰਘ ਦੀ ਕੁੜੀ ਨੂੰ ਖੜਾ ਦੀ ਹੈ। ਠੀਕ ਹੈ ਬਾਈ। ਬਾਕੀ ਆ ਬਾਈ ਦਿਖਾ ਦੇ ਪ੍ਰੋਪਰ ਆ ਕੇ ਜਮਾ ਟਰੈਕਟਰ ਦੀ ਪੂਰੀ ਲੀਹ ਲੈ ਕੇ ਜਾਂਦਾ, ਪੂਰਾ ਚੌੜਾ ਗਾ। ਤੇ ਬਾਕੀ ਡੰਡੇ ਤੇ ਵੀ ਬੰਦ ਵਾਂਗੂ ਚੱਲੀ ਜਾਂਦਾ, ਕੋਈ ਜ਼ਿਆਦੇ ਛੇੜਛਾੜ ਕਰਨ ਦੀ ਲੋੜ ਨਹੀਂ ਪਈ। ਸੋ ਜਿਹੜਾ ਭਰਾ ਜਿੰਦਰਾ ਬਣਾਉਣ ਲਈ ਪਲਾਨ ਕਰ ਰਿਹਾ, ਚਾਹੁੰਦਾ ਜਿੰਦਰਾ ਬਣਾਉਣਾ, ਤਾਂ ਸੰਪਰਕ ਜ਼ਰੂਰ ਕਰ ਲਿਓ, ਸਕਰੀਨ ਤੇ ਚੱਲਦਾ ਨੰਬਰ ਆ ਬਾਈ। ਬਾਕੀ ਕਿਸਾਨ ਭਰਾਵਾਂ ਤੱਕ ਲਾਜ਼ਮੀ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਉਹਨਾਂ ਤੱਕ ਆਪਣਾ ਨੰਬਰ, ਕੰਟੈਕਟ ਨੰਬਰ, ਐਡਰੈਸ ਸੌਖਾ ਪਹੁੰਚ ਜੇ ਬਾਈ। ਸੋ ਜ਼ਰੂਰ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ। ਬਾਕੀ।